ਫੂਕਣ ਲੱਗੇ। ਇਹੋ ਜਿਹੇ ਵਾਰੇ ਨਿਆਰੇ ਤੁਸੀਂ ਸਿੱਖਿਆ ਪ੍ਰੋਵਾਈਡਰਾਂ ਦੇ ਵੀ ਕੀਤੇ ਸੀ, ਸਿੱਖਿਆ ਵਲੰਟੀਅਰਾਂ ਦੇ ਵੀ ਕੀਤੇ ਸੀ, ਜਿਨ੍ਹਾਂ ਨੂੰ ਕਹਿ ਕੇ ਰੈਗੂਲਰ ਉਹਨਾਂ ਦੀਆਂ ਸਿਰਫ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਸੀ। ਤਾਂ ਇਹੋ ਜਿਹੇ ਵਾਰੇ ਨਿਆਰੇ ਸਾਨੂੰ ਕੋਈ ਲੋੜ ਨਹੀਂ। ਅਸੀਂ ਕੀ ਚਾਹੁੰਦੇ ਆ? ਦੇਖੋ, ਪਹਿਲੀ ਗੱਲ ਤਾਂ ਮੈਂ ਅਪੀਲ ਕਰੂੰਗਾ ਕਿ ਡੀਏ ਦਾ ਲੈਟਰ ਫੂਕਣ ਦੀ ਕੋਈ ਲੋੜ ਨਹੀਂ ਹੈਗੀ। ਗੱਲ ਸੁਣੋ ਕਿ ਤੁਹਾਨੂੰ ਇੱਕ ਸੌ ਅਠਤਾਲੀ ਪਰਸੈਂਟ ਡੀਏ ਮਿਲ ਰਿਹਾ, ਅਨਰਿਵਾਈਜ਼ਡ ਡੀਏ ਆ ਜਿਹੜਾ ਦੋ ਸੌ ਪੱਚੀ ਪਰਸੈਂਟ ਬਣਦਾ। ਤਾਂ ਮੰਗ ਇਹ ਸੀ ਕਿ ਦੋ ਸੌ ਪੱਚੀ ਦਾ ਦੋ ਸੌ ਪੱਚੀ ਪੂਰਾ ਕੀਤਾ ਜਾਵੇ, ਪੂਰਾ ਕਰਕੇ ਪੇ ਕਮਿਸ਼ਨ ਲਗਾਉਣ ਦੀ ਤਿਆਰੀ ਕੀਤੀ ਜਾਵੇ, ਤਾਂ ਸਾਡਾ ਸਿੱਖਿਆ ਵਿਭਾਗ ਦਾ ਰਾਹ ਜਿਹੜਾ ਉਹ ਪੱਧਰਾ ਹੁੰਦਾ। ਇਸ ਕਰਕੇ ਅਸੀਂ ਅਪੀਲ ਕਰਾਂਗੇ ਕਿ ਡੀਏ ਦਾ ਲੈਟਰ ਫੂਕਣ ਦੀ ਲੋੜ ਨਹੀਂ ਹੈਗੀ ਸਾਨੂੰ। ਮੰਗ ਕਰੀਏ ਕਿ ਤੇਤੀ ਦੀ ਜਗ੍ਹਾ ਤੇ ਜਿੰਨਾ ਬਣਦਾ ਬਾਕੀ ਰੈਗੂਲਰ ਮੁਲਾਜ਼ਮਾਂ ਦੇ ਨਾਲ। ਮੰਗ ਕਰੀਏ ਕਿ ਅਗਲਾ ਸਟੈਪ ਆ ਜਿਹੜਾ ਪੇ ਕਮਿਸ਼ਨ ਦੇਣ ਵਾਲਾ, ਜਦੋਂ ਬਾਕੀ ਮੁਲਾਜ਼ਮਾਂ ਨਾਲ ਵਾਹ ਪਿਆ ਤੁਹਾਡਾ। ਲੋਕਾਂ ਨੇ ਇਹਨਾਂ ਦਾ ਬਦਲਾਅ ਦਾ ਨਾਰਾ ਸੁਣਿਆ, ਲੋਕਾਂ ਨੇ ਇਹਨਾਂ ਦਾ ਇਨਕਲਾਬ ਦਾ ਨਾਰਾ ਸੁਣਿਆ, ਪਰ ਜਿਹੋ ਜਿਹਾ ਇਹਨਾਂ ਦਾ ਬਦਲਾਅ ਅਧੂਰਾ ਅਧੂਰਾ ਇਸ ਕਰਕੇ ਕਿ ਤੁਹਾਡੇ ਲਈ ਤਾਂ ਬਦਲਾਅ ਉਹਨਾਂ ਨੇ ਗੱਲ ਨਹੀਂ ਸੀ, ਬਦਲਾਅ ਉਹਨਾਂ ਨੇ ਆਪਣੇ ਲਈ ਦੇਖੋ ਕਿ ਦਿੱਲੀ ਦੀਆਂ ਚੋਣਾਂ ਹੋ ਰਹੀਆਂ ਨੇ, ਇਹਨਾਂ ਦਾ ਆਗੂ ਆ ਜਿਹੜਾ ਸਿਸੋਦੀਆ, ਜਿਹਨੂੰ ਆਪਣੇ ਸਿੱਖਿਆ ਮੰਤਰੀ ਕਹਿੰਦੇ ਕਿ ਮੇਰਾ ਸਿਆਸੀ ਗੁਰੂ ਆ, ਉਹਨੇ ਡੇਢ ਕਰੋੜ ਦਾ ਕਰਜ਼ਾ ਲਿਆ। ਕਰਜ਼ਈ ਨਹੀਂ ਹੋਇਆ, ਪਰ ਕਰਜ਼ਈ ਇਸ ਕਰਕੇ ਨਹੀਂ ਹੋਇਆ ਕਿ ਡੇਢ ਕਰੋੜ ਦਾ ਕਰਜ਼ਾ ਉਹਨਾਂ ਤੋਂ ਲਿਆ ਜਿਨ੍ਹਾਂ ਨੂੰ ਇਹਨਾਂ ਨੇ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਨੇ, ਆ ਮਿੱਤਲ ਪਰਿਵਾਰ ਨੂੰ ਵੇਚੀਆਂ ਨੇ, ਲਵਲੀ ਯੂਨੀਵਰਸਿਟੀ ਵਾਲਿਆਂ ਨੂੰ ਵੇਚੀਆਂ ਨੇ। ਦੱਸੋ ਵੀ ਡੇਢ ਕਰੋੜ ਦਾ ਕਰਜ਼ਾ ਤੁਹਾਨੂੰ ਨਾ ਦੇ ਦੇਵੇ ਕੋਈ? ਆ ਡੇਢ ਲੱਖ ਛੱਡੋ, ਡੇਢ ਹਜ਼ਾਰ ਨਹੀਂ ਕੋਈ ਉਧਾਰ ਫੜਾਉਂਦਾ। ਅਗਲਾ ਵੀ ਕਹਿੰਦਾ ਵੀ ਮੈਂ ਤਾਂ ਤੈਨੂੰ ਜਾਣਦਾ ਨਹੀਂ, ਭਰ ਜਾਵਣੀ ਜਿਹਦੀ ਭਰਨੀ ਆ। ਇਸ ਕਰਕੇ ਬਦਲਾਅ ਇਹਨਾਂ ਆਪਣੇ ਲਈ ਮੰਗਿਆ ਸੀ, ਬਦਲਾਅ ਉਹਨਾਂ ਕਾਰਪੋਰੇਟਾਂ ਲਈ ਮੰਗਿਆ ਸੀ ਜਿਨ੍ਹਾਂ ਦੇ ਹਿੱਤ ਪੂਰਨ ਕਰੇ ਪੂਰਨ ਵਾਸਤੇ ਸਰਕਾਰ ਬਣਾਈ ਆ। ਤੇ ਇਨਕਲਾਬ ਦਾ ਨਾਰਾ ਵੀ ਇਹਨਾਂ ਨੇ ਆਪਣੇ ਤੇ ਉਹ ਕਾਰਪੋਰੇਟਾਂ ਲਈ ਮੰਗਿਆ ਸੀ। ਤਾਂ ਹੀ ਕਹਿੰਦੇ ਆ ਕਿ ਕਾਰਪੋਰੇਟਾਂ ਦੇ ਦਲਾਲ ਨੇ, ਕਾਰਪੋਰੇਟਾਂ ਦੇ ਕੌਲੀ ਚੱਕ ਨੇ। ਉਹ ਕੌਲੀ ਚ ਪਾ ਕੇ ਇਹਨਾਂ ਨੂੰ ਦਿੰਦੇ ਨੇ, ਕਹਿੰਦੇ ਨੇ ਕਿ ਜੇ ਪੀ ਲਾ ਜੇ ਪੀ ਸਕਦਾ, ਨਹੀਂ ਦਫਾ ਹੋ। ਇਸ ਕਰਕੇ ਇਹੋ ਜਿਹੇ ਜਿਹੜੇ ਦਲਾਲ ਆ ਗਏ, ਇਹੋ ਜਿਹੇ ਕਾਰਪੋਰੇਟਾਂ ਦੇ ਕੌਲੀ ਚੱਕ ਆ ਗਏ, ਤਾਂ ਉਹਨਾਂ ਤੋਂ ਕੀ ਆਸ ਕਰੀਏ? ਤੁਸੀਂ ਦੇਖੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਕਿਸਾਨੀ ਦਾ ਅੰਦੋਲਨ ਚੱਲ ਰਿਹਾ ਸੀ, ਤਾਂ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਕਿਸਾਨ ਸ਼ਾਂਤਮਈ ਧਰਨਾ ਲਗਾ ਕੇ ਵਿਰੋਧ ਕਰਦੇ ਨੇ। ਤੁਸੀਂ ਦੇਖੋ ਕਿ ਇਹ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੇ ਕੌਲੀ ਚੱਟ ਬਣੇ ਹੋਏ ਨੇ ਕਿ ਉਹ ਕਿਸਾਨਾਂ ਦੇ ਧਰਨੇ ਦੇ ਉੱਪਰ ਤਿੰਨ ਸੌ ਸੱਤ ਦੀ ਧਾਰਾ ਦਰਜ ਕੀਤੀ ਆ। ਫਿਰੋਜ਼ਪੁਰ ਦੇ ਵਿੱਚ ਇਹਨਾਂ ਨੇ ਸ਼ਾਂਤਮਈ ਧਰਨਾ ਲਾਇਆ ਸੜਕ ਦੇ ਉੱਪਰ, ਤਿੰਨ ਸੌ ਸੱਤ ਦੀ ਧਾਰਾ, ਤੇ ਉਹ ਵੀ ਧਾਰਾ ਕਿਸ ਦੇ ਲਈ? ਇਹਨਾਂ ਨੇ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਤਾਂ ਇਸ ਕਰਕੇ ਤੁਸੀਂ ਕੇਂਦਰ ਸਰਕਾਰ ਦੇ ਕੌਲੀ ਚੱਟ ਬਣੇ ਹੋਏ ਹੋ, ਤੁਹਾਡੇ ਨਾਲੋਂ ਤਾਂ ਚੰਨੀ ਚੰਗਾ ਰਿਹਾ।
ਤੁਹਾਡੇ ਨਾਲੋਂ ਤਾਂ ਚੰਨੀ ਚੰਗਾ ਰਿਹਾ, ਜਿਹਨੇ ਕਿਹਾ ਕਿ ਕਿਸਾਨਾਂ ਨੇ ਕਿਸੇ ਨੂੰ ਮਾਰਨ ਵਾਸਤੇ, ਕਿਸੇ ਤੇ ਹਮਲਾ ਕਰਨ ਵਾਸਤੇ ਨਹੀਂ ਧਰਨਾ ਲਗਾਇਆ ਸੀ, ਉਹ ਆਪਣੀ ਮੰਗ ਲਈ ਬੈਠੇ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਪੰਜ ਕਿਲੋਮੀਟਰ ਦੂਰ ਪ੍ਰਧਾਨ ਮੰਤਰੀ ਖੜਾ।
ਹਾਂਜੀ ਡੀਟੀਐਫ ਭਰਾ ਪਾਣੀ।
ਪਰ ਕਿਉਂਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਇੱਥੇ ਲਾਗੂ ਕਰਨਾ, ਸਿਰਫ ਫਰਕ ਇਹ ਆ ਕਿ ਗੰਗਾ ਧਾਰਾ ਜਿਹੜਾ ਉਹ ਸ਼ਕਤੀਮਾਨ ਆ, ਸ਼ਕਤੀਮਾਨ ਗੰਗਾ ਧਾਰਾ, ਉਹ ਲੋਕਾਂ ਨੂੰ ਨਜ਼ਰ ਨਹੀਂ ਆਉਂਦਾ।
ਹਾਂਜੀ ਡੀਟੀਐਫ ਭਰਾ ਪਾਣੀ ਜੀ। ਹਾਂਜੀ ਵੀਰ ਜੀ ਪਾਣੀ ਜੀ।
ਮੋਦੀ ਹੀ ਭਗਵੰਤ ਮਾਨ ਆ, ਭਗਵੰਤ ਮਾਨ ਹੀ ਮੋਦੀ ਆ, ਕੇਜਰੀਵਾਲ ਹੀ ਮੋਦੀ ਆ, ਮੋਦੀ ਹੀ ਕੇਜਰੀਵਾਲ ਆ, ਇਸ ਰੂਪ ਦੇ ਵਿੱਚ ਨੀਤੀਆਂ ਦੇ ਪੱਧਰ ਦੇ ਉੱਪਰ। ਇਸੇ ਕਰਕੇ ਚਾਹੇ ਪੰਜਾਬ ਦੇ ਪਾਣੀਆਂ ਦਾ ਮਾਮਲਾ ਹੋਵੇ, ਡੈਮ ਸੇਫਟੀ।